ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਵੱਲੋਂ ਡੋਲਫਿਨ ਕਾਲਜ ਚੁੰਨੀ ਕਲਾਂ ਵਿਖੇ ਡਾਇਰੈਕਟਰ ਮਲਕੀਤ ਸਿੰਘ ਬਾਵਾ ਡੋਲਫਿਨ ਕਾਲਜ ਦੇ ਸਹਿਯੋਗ ਨਾਲ ਸੌ ਦਿਨਾਂ ਟੀਬੀ ਕੈਂਪੇਨ ਅਧੀਨ ਤਪਦੀਕ ਦੀ ਬਿਮਾਰੀ ਸੰਬੰਧੀ ਸਕਰੀਨਿੰਗ ਅਤੇ ਜਾਗਰੂਕਤਾ ਕੈਂਪ ਦਾ ਆਯੋਜਨ ਕੀਤਾ ਗਿਆ ਅਤੇ ਕਾਲਜ ਦੇ ਵਿਦਿਆਰਥੀਆਂ ਦੀ ਟੀਬੀ ਸੰਬੰਧੀ ਜਾਂਚ ਲਈ ਕੈਂਪ ਲਗਾ ਕੇ ਸੌ ਐਕਸ-ਰੇ ਕੀ ਵੀ ਕੀਤੇ ਗਏ ਅਤੇ ਨਿਕਸ਼ੇ ਆਈਡੀਆਂ ਬਣਾਈਆਂ ਗਈਆਂ। ਇਸ ਮੌਕੇ ਤੇ ਜ਼ਿਲ੍ਹਾ ਤਪਦੀਕ ਅਫਸਰ ਡਾਕਟਰ ਦਮਨਦੀਪ ਕੌਰ ਨੇ ਕਿਹਾ ਕਿ ਟੀਬੀ ਦੀ ਸੌ ਦਿਨਾਂ ਮੁਹਿੰਮ ਦੇ ਦੌਰਾਨ ਸ਼ੱਕੀ ਮਰੀਜ਼ਾਂ ਦੀ ਸਕਰੀਨਿੰਗ ਕੀਤੀ ਜਾ ਰਹੀ ਹੈ। ਉਹਨਾਂ ਨੇ ਕਿਹਾ ਕਿ ਭਾਰਤ ਨੂੰ ਟੀਬੀ ਮੁਕਤ ਕਰਨ ਦੇ ਲਈ ਮਰੀਜ਼ਾਂ ਦਾ ਇਲਾਜ ਸਮੇਂ ਸਿਰ ਹੋਣਾ ਚਾਹੀਦਾ ਹੈ। ਇਸ ਲਈ ਜੇਕਰ ਕਿਸੇ ਵਿਅਕਤੀ ਦਾ ਭਾਰ ਘਟ ਰਿਹਾ ਹੈ, ਬੁਖਾਰ ਬਾਰ-ਬਾਰ ਚੜ੍ਹਦਾ ਹੋਵੇ, ਕੋਈ ਵੀ ਇਸ ਤਰ੍ਹਾਂ ਦੀ ਪ੍ਰੋਬਲਮ ਆਵੇ ਤਾਂ ਉਹਨਾਂ ਨੂੰ ਸਭ ਤੋਂ ਪਹਿਲਾਂ ਆਪਣੀ ਜਾਂਚ ਕਰਵਾਉਣੀ ਚਾਹੀਦੀ ਹੈ।
ਸੋ ਸਰ, ਅੱਜ ਜਿਹੜਾ ਡੋਲਫਿਨ ਕਾਲਜ ਦੇ ਵਿੱਚ ਕੈਂਪ ਲਗਾਇਆ ਗਿਆ ਹੈ, ਇਸ ਦਾ ਕੀ ਪ੍ਰਮੁੱਖਤਾ ਹੋਊਗੀ?
ਇਹ ਹੰਡਰਡ ਡੇ ਟੀਬੀ ਕੈਂਪੇਨ ਹੈ, ਜਿਹੜਾ ਕਿ ਸੈਂਟਰ ਗਵਰਨਮੈਂਟ ਵੱਲੋਂ ਚੱਲ ਰਿਹਾ ਹੈ। ਇਹ ਆਪਣੇ ਹਰ ਸਟੇਟ ਦੇ ਵਿੱਚ ਚੱਲ ਰਿਹਾ ਹੰਡਰਡ ਡੇ ਟੀਬੀ ਕੈਂਪੇਨ। ਇਹਦੇ ਵਿੱਚ ਕੀ ਐਕਟਿਵ ਕੇਸ ਫਾਈਂਡਿੰਗਸ ਕਰਦੇ ਆ। ਇਹਦੇ ਵਿੱਚ ਕੀ ਹੈ ਕਿ ਅਸੀਂ ਅਹ, ਜਿਹੜੀ ਸਾਡੀ ਆਸ਼ਾ ਵਰਕਰਸ ਨੇ ਹਾਊਸ ਟੂ ਹਾਊਸ ਸਰਵੇ ਵੀ ਕਰਦੀਆਂ ਨੇ ਔਰ ਉਹ ਪਿੰਡਾਂ ਦੇ ਵਿੱਚ ਹੈ ਕਿ ਜਿਹਨ- ਜਿਹਨ- ਅਹ, ਜਿਹੜੇ ਪਿੰਡਾਂ ਦੇ ਵਿੱਚ ਜਿਹੜੇ ਅਹ, ਅਹ, ਲੋਕ ਨੇ, ਉਹਨਾਂ ਦੇ ਵਿੱਚ ਕਿਸੇ ਦੇ ਦੋ ਦੋ ਹਫ਼ਤੇ ਤੋਂ ਜ਼ਿਆਦਾ ਖਾਂਸੀ ਹੈ, ਕਿਸੇ ਦਾ ਭਾਰ ਘਟਦਾ ਹੈ, ਫੀਵਰ ਆਂਦਾ, ਤੇ ਉਹਨਾਂ ਦਾ ਸਰਵੇ ਕਰਕੇ ਉਹ ਨੇੜਲੇ ਹਸਪਤਾਲ ਦੇ ਵਿੱਚ ਭੇਜਦੇ ਨੇ ਤਾਂ ਕਿ ਇਹ ਬਿਮਾਰੀ ਹੋਰ ਨਾ ਫੈਲ ਸਕੇ। ਔਰ ਆਹ ਜਿਹੜਾ ਕੈਂਪ ਹੈ, ਇਹ ਜਿਹੜਾ ਕੈਂਪ ਲਗਾਇਆ ਗਿਆ, ਡੋਲਫਿਨ ਕਾਲਜ ਦੀ ਹੈਲਪ ਨਾਲ ਲਗਾਇਆ ਗਿਆ ਤਾਂ ਕਿ ਲੋਕਾਂ ਦੇ ਵਿੱਚ ਹੋਰ ਅਵੇਅਰਨੈਸ ਕ੍ਰੀਏਟ ਹੋਵੇ। ਆਸੇ-ਪਾਸੇ ਦੇ ਲੋਕ ਜਿਹੜੇ ਅਹ, ਵਸਨੀਕ ਨੇ, ਉਹਨਾਂ ਨੂੰ ਵੀ ਇਨਫੋਰਮੇਸ਼ਨ ਦਿੱਤੀ ਗਈ, ਬੱਚਿਆਂ ਨੂੰ ਵੀ ਇਨਫੋਰਮ ਕੀਤਾ ਗਿਆ ਤਾਂ ਕਿ ਉਹ ਇਸ ਕੈਂਪ ਦੇ ਵਿੱਚ ਪਹੁੰਚਣ ਪਹੁੰਚਣ ਤੇ ਆਪਣੇ ਐਕਸਰੇ ਕਰਵਾਉਣ ਔਰ ਟ੍ਰੀਟਮੈਂਟ ਇਹਦੇ ਇਹਦੇ ਵਿੱਚ ਆਪਣਾ ਇਹਦਾ ਟ੍ਰੀਟਮੈਂਟ ਵੀ ਲੈਣ। ਤੇ ਇਹ ਇਹ ਇੱਕ ਸਰਕਾਰ ਦਾ ਬਹੁਤ ਵੱਡਾ ਉਪਰਾਲਾ ਹੈ ਕਿ ਟੀਬੀ ਬਾਰੇ ਹੈ ਕਿ ਲੋਕਾਂ ਨੂੰ ਬਹੁਤ ਜਾਗਰੂਕਤਾ ਘੱਟ ਹੈਗੀ ਹੈ। ਇਹ ਕੈਂਪ ਜਿਹੜਾ ਹੰਡਰਡ ਡੇ ਟੀਬੀ ਕੈਂਪੇਨ ਹੈ, ਇਹ ਬੇਸਿਕਲੀ ਇੱਕ ਜਾਗਰੂਕਤਾ ਕੈਂਪੇਨ ਵੀ ਹੈ ਤਾਂ ਕਿ ਲੋਕਾਂ ਨੂੰ ਵੱਧ ਤੋਂ ਵੱਧ ਜਾਣਕਾਰੀ ਮਿਲੇ, ਉਹ ਅੱਗੇ ਆਉਣ ਔਰ ਘਬਰਾਉਣ ਨਾ। ਇਹ ਬਿਮਾਰੀ ਤੋਂ ਡਰਨ ਦੀ ਕੋਈ ਵੀ ਜ਼ਰੂਰਤ ਨਹੀਂ ਹੈ। ਜੇ ਕਿਸੇ ਨੂੰ ਸਿੰਪਟਮ ਲੱਗਦੇ ਆ, ਉਹ ਅੱਗੇ ਆਉਣ, ਟ੍ਰੀਟਮੈਂਟ ਲੈਣ ਤੇ ਆਪਣੇ ਡਾਕਟਰਸ ਨਾਲ ਮੁਲਾਕਾਤ ਕਰਨ। ਇਹਦੇ ਵਿੱਚ ਸਰਕਾਰ ਪੂਰੀ ਅ, ਜਿਹੜੀ ਛੇ ਮਹੀਨੇ ਤੱਕ ਦੀ ਇਹ ਦਵਾਈ ਫ੍ਰੀ ਦਿੰਦੀ ਹੈ। ਇਹਦੇ 'ਚ ਕੀ ਹੈ, ਲੋਕ ਡਰਦੇ ਨੇ, ਟ੍ਰੀਟਮੈਂਟ ਲੈਣ ਵਾਸਤੇ ਅੱਗੇ ਨਹੀਂ ਆਉਂਦੇ ਆ। ਉਹਦੇ ਨਾਲ ਕੀ ਹੁੰਦਾ, ਤੁਹਾਡਾ ਪਰਿਵਾਰ ਵੀ ਹੈ ਜਿਹੜਾ ਕਿ ਉਹ ਐਟ ਰਿਸਕ ਆ ਜਾਂਦਾ ਹੈ।
ਸਰ, ਅੱਜ ਜਿ- ਜਿਹੜਾ ਤੁਹਾਡੇ ਕਾਲਜ ਦੇ ਵਿੱਚ ਇਹ ਮੁੱਖ ਸੇਵਾ ਕੈਂਪ ਲਗਾਇਆ ਗਿਆ ਹੈ, ਇਹਦੇ ਬਾਰੇ ਤੁਸੀਂ ਕੀ ਜਾਣਕਾਰੀ ਦੇਣਾ ਚਾਹੋਗੇ?
ਇਹ ਕੈਂਪ ਜੋ ਹੈ ਅ, ਸਾਡੇ ਹੈਲਥ ਡਿਪਾਰਟਮੈਂਟ ਡਿਸਟ੍ਰਿਕਟ ਫਤਿਹਗੜ੍ਹ ਸਾਹਿਬ ਦੇ ਵੱਲੋਂ, ਬਲਕਿ ਮੈਂ ਇਹ ਕਹੂੰਗਾ ਕਿ state government and government central government ਦੇ ਤਰਫੋਂ ਇੱਕ ਕੈਂਪੇਨ ਹੈ ਹੰਡਰਡ ਡੇਜ਼ ਟੀਬੀ। ਉਸ ਪ੍ਰੋਗਰਾਮ ਦੇ ਤਹਿਤ ਆਪਣੇ ਜੋ ਸਿਵਲ ਹਸਪੀਟਲ ਦੇ ਡਾਕਟਰਸ ਔਰ ਉਹਨਾਂ ਦੀ ਟੀਮ ਅੱਜ ਇੱਥੇ ਸਾਡੇ ਕੋਲ ਆਏ ਹੈ। ਸਾਡੇ ਨਾਲ ਉਹਨਾਂ ਨੇ ਕੋਲੈਬੋਰੇਸ਼ਨ ਕੀਤਾ ਹੈ। ਸਾਡੇ ਸਾਰੇ ਬੱਚੇ, ਸਾਰਾ ਸਟਾਫ ਤੇ ਹੋਰ ਆਸ-ਪਾਸ ਦੇ ਪਿੰਡਾਂ ਦੇ ਲੋਕ ਵੀ ਇੱਥੇ ਆ ਰਹੇ ਹੈ। ਉਹਨਾਂ ਦੇ ਐਕਸਰੇ ਕੀਤੇ ਜਾ ਰਹੇ ਹੈ ਔਰ ਇਹ ਦੇਖਿਆ ਜਾ ਰਿਹਾ ਕਿ ਉਹਨਾਂ ਚੋਂ ਕਿਸੇ ਨੂੰ ਕੋਈ ਟੀਬੀ ਦੇ ਲੱਛਣ ਤਾਂ ਨਹੀਂ ਹੈ। ਬਲਕਿ ਡਾਕਟਰ ਸਾਹਿਬ ਆਪਣੇ ਨਾਲ ਜਨਰਲ ਮੈਡੀਸਨਸ ਵੀ ਲੈ ਕੇ ਆਏ ਹੈ ਔਰ ਉਹ ਸਾਰੇ ਜੋ ਸਾਡੇ ਬੱਚਿਆਂ ਨੂੰ ਵੀ ਅਗਰ ਕਿਸੇ ਨੂੰ ਕੋਈ ਹੈਲਥ ਰਿਲੇਟਡ ਪ੍ਰੋਬਲਮ ਹੈ, ਆਸ-ਪਾਸ ਦੇ ਲੋਕਾਂ ਨੂੰ, ਤਾਂ ਉਹ ਮੈਡੀਕਲ ਕੈਂਪ ਦੇ ਦੌਰਾਨ ਡਾਕਟਰ ਸਾਹਿਬ ਉਹਨਾਂ ਨੂੰ ਮੈਡੀਸਨ ਵੀ ਦੇ ਰਹੇ ਹੈ ਔਰ ਚੈੱਕ ਵੀ ਕਰ ਰਹੇ ਹੈ। ਤੇ ਸਾਡੇ ਵੱਲੋਂ ਬਹੁਤ ਹੀ ਬਹੁਤ ਬਹੁਤ ਧੰਨਵਾਦ ਹੈਗਾ ਹੈਲਥ ਡਿਪਾਰਟਮੈਂਟ ਦਾ। ਤੇ ਮੈਂ ਮੈਂ as dean of this college ਆਭਾਰੀ ਹਾਂ ਇਹਨਾਂ ਸਾਰੇ ਟੀਮ ਦਾ।
ਸਰ, ਇਦਾਂ ਦੇ ਮੈਡੀਕਲ ਕੈਂਪਸ ਹੋਰ ਵੀ ਲਗਾਏ ਗਏ ਹੈ ਜੀ ਤੁਹਾਡੇ ਕਾਲਜ 'ਚ ਕਿ ਇਹ ਪਹਿਲਾ ਕੈਂਪ ਹੈ ਜੀ?
ਨਹੀਂ, ਪਹਿਲਾਂ ਕਾਫੀ ਦੇਰ ਪਹਿਲਾਂ ਲਗਾਏ ਸੀ ਅਸੀਂ, ਤਕਰੀਬਨ ਤਿੰਨ ਦੋ ਸਾਲ ਪਹਿਲੇ ਲੱਗਿਆ ਸੀ, ਬਟ ਹੁਣ ਅਸੀਂ ਪ੍ਰੋਗਰਾਮ ਪਲਾਨ ਕੀਤਾ ਹੈ ਅੱਗੇ ਅੱਗੇ ਨੂੰ ਅਸੀਂ ਇਹ ਕੈਂਪ ਜੋ ਹੈ ਰੈਗੂਲਰਲੀ ਲਗਾਵਾਂਗੇ, ਠੀਕ ਹੈ। ਨੈਕਸਟ ਵੀਕ ਵੀ ਅਸੀਂ ਇੱਕ ਪ੍ਰੋਗਰਾਮ ਕਰ ਰਹੇ ਹਾਂ ਜਨਰਲ ਮੈਡੀਸਨ ਦਾ, ਔਰ ਉਹਦੇ ਵਿੱਚ ਸਾਡਾ ਫਿਜ਼ੀਓਥੈਰੇਪੀ ਨੂੰ ਅਸੀਂ ਨਾਲ ਅਟੈਚ ਕਰਾਂਗੇ। ਜਿੰਨਾ ਵੀ ਲੋਕਾਂ ਨੂੰ ਕੋਈ ਫਿਜ਼ੀਓਥੈਰੇਪੀ ਦੀ ਪ੍ਰੋਬਲਮ ਹੈ, ਡਾਕਟਰ ਸਾਹਿਬ ਅ, ਜਾਂ ਜੋ ਦੂਸਰੇ ਡਾਕਟਰ ਸਾਹਿਬ ਆਉਣਗੇ, ਉਹ ਜੋ ਵੀ ਰਿਕਮੈਂਡ ਕਰਨਗੇ ਕਿ ਉਹਨਾਂ ਨੂੰ ਫਿਜ਼ੀਓਥੈਰੇਪੀ ਦੀ ਐਕਸਰਸਾਈਜ਼ ਦੀ ਜ਼ਰੂਰਤ ਹੈ, ਤੇ ਅਸੀਂ ਉਹਨਾਂ ਨੂੰ ਫ੍ਰੀ ਆਫ ਕਾਸਟ ਤੇ ਫਿਜ਼ੀਓਥੈਰੇਪੀ ਟ੍ਰੀਟਮੈਂਟ ਵੀ ਪ੍ਰੋਵਾਈਡ ਕਰਾਂਗੇ। ਸਾਡੇ ਕੋਲ ਫੁੱਲ ਫਲੈਜਡ ਲੈਬ ਫਿਜ਼ੀਓਥੈਰੇਪੀ ਦੀ ਹੈ।
Thank you sir.
ਹਾਂਜੀ।